ਗੱਲਾਂ ਬੜੀਆਂ ਕਰਦਾ ਹੈ। ਤਾਂ ਹੀ ਤੇ ਜਦੋਂ ਭਗਤਾਂ ਦੀ ਵਿਆਖਿਆ ਕੀਤੀ ਨਾ ਗੁਰੂ ਅਮਰਦਾਸ ਪਿਤਾ ਜੀ ਨੇ, ਉਹਦੇ ਵਿੱਚ ਇੱਕ ਗੁਣ ਹੈ ਭਗਤਾਂ ਦਾ, ਬਹੁਤ ਨਹੀਂ ਬੋਲਣਾ। ਭਗਤ ਬਹੁਤੇ ਬੋਲਦੇ ਨਹੀਂ, ਪਰ ਜਿੰਨਾ ਬੋਲਦੇ ਨੇ ਤੋਲ ਕੇ ਬੋਲਦੇ ਨੇ। ਉਹਨਾਂ ਨੂੰ ਪਤਾ ਜੋ ਬੋਲਿਆ ਪਹਿਲਾਂ ਅਸੀਂ ਆਪ ਕੀਤਾ ਕਿ ਨਹੀਂ ਕੀਤਾ। ਗੱਲਾਂ ਕਰੇ ਘਣੇਰੀਆਂ ਖਸਮ ਨ ਪਾਏ ਸ਼ਾਦ ਆਪ ਗਵਾਏ, ਸੇਵਾ ਡਰੇ ਤਾਂ ਕਿਛ ਪਾਏ। ਮਾਂ ਨੂੰ ਨਮਕੀਨ ਕਰ ਦਿੰਦੀ ਹੈ ਕੋਈ ਵੀ ਚੀਜ਼ ਹੋਵੇ, ਆਪਾ ਗਵਾ ਕੇ। ਤੇ ਇੱਥੇ ਜਿਨ੍ਹਾਂ ਨੇ ਆਪਾ ਗਵਾ ਕੇ ਸੇਵਾ ਕੀਤੀ ਉਹਨਾਂ ਨੂੰ ਕੁਝ ਇੱਜ਼ਤ ਮਾਨ ਮਿਲਿਆ। ਤੇ ਬਾਬਾ ਫਰੀਦ ਜੀ ਨੇ ਵੀ ਜਦੋਂ ਸਾਹਿਬ ਦੀ ਚਾਕਰੀ ਕੀਤੀ ਹੈ ਨਾ, ਕਹਿੰਦੇ ਨੇ ਦਿਲ ਦੀ ਲਾਹ ਭਰਾਂਦ ਆਪਣੇ ਆਪ ਨੂੰ ਕਹਿੰਦੇ ਨੇ, ਫਰੀਦਾ ਜੇ ਸਾਹਿਬ ਦੀ ਚਾਕਰੀ ਕਰਨੀ ਹੈ ਤੇ ਤੈਨੂੰ ਪਹਿਲਾਂ ਇਹ ਕੰਮ ਛੱਡਣੇ ਪੈਣਗੇ। ਭਰਾਂਤ ਕਈ ਗੁਰਬਾਣੀ ਵਿੱਚ ਐਸੇ ਸ਼ਬਦ ਨੇ ਜਿਹੜੇ ਤਦ ਭਾਵ ਤੇ ਉਹਦਾ ਬਦਲਵਾਂ ਰੂਪ ਤਤਸਮ ਵਿੱਚ ਆਉਂਦੇ ਨੇ। ਭਰਾਂਤ ਸ਼ਬਦ ਬਹੁਤ ਵਾਰੀ ਆਇਆ ਗੁਰੂ ਗ੍ਰੰਥ ਸਾਹਿਬ ਵਿੱਚ, ਤੱਤੇ ਨਾਲ ਵੀ ਭਰਾਂਤ, ਨਿਭਰਾਂਤ ਵੀ ਆਉਂਦਾ ਹੈ। ਭ੍ਰਾਂਤੀ ਦਾ ਅਰਥ ਹੈ ਭਟਕਣਾ, ਭਰਾਂਤ ਦਾ ਵੀ ਅਰਥ ਉਹੀ ਹੈ। ਕਹਿੰਦੇ ਨੇ ਸਾਹਿਬ ਦੀ ਚਾਕਰੀ ਕਰ ਪਰ ਦਿਲ ਦੀ ਇੱਥੇ ਆ ਕੇ ਵੀ ਕਿਤੇ ਤੂੰ ਭਟਕਦਾ ਨਾ ਰਵੇ, ਦਿਲ ਨਾ ਭਟਕਦਾ ਰਵੇ, ਮੈਂ ਕਿੱਥੇ ਆ ਗਿਆ, ਤੇਰੇ ਅੰਦਰ ਬਰਕਰਾਰ ਹੈ। ਜੇ ਸਾਹਿਬ ਦੀ ਚਾਕਰੀ ਕਰਨੀ ਨੇ ਤੇ ਫਿਰ ਉਹ ਚਾਕਰ ਬਣ ਜਾ, ਇੱਕ ਦੇ ਲੜ ਲੱਗ ਜਾ। ਤਾਂ ਹੀ ਉਹ ਬਾਬਾ ਫਰੀਦ ਜੀ ਦਾ ਸ਼ਬਦ ਜਿਹੜਾ ਆਸਾ ਰਾਗ, ਦਿਲੋਂ ਮੁਹੱਬਤ ਜਿਨ।